ਤਾਂ ਕਈ ਅੱਜ ਵੀਰ ਮੈਨੂੰ ਦੋ ਤਿੰਨ ਕਾਲਾਂ ਵੀ ਆਈਆਂ, ਮੈਸੇਜ ਵੀ ਆਏ, ਕਹਿੰਦੇ ਜੀ ਅਮਨ ਅਰੋੜਾ ਫੜ ਲਿਆ ਕਹਿੰਦੇ। ਮੈਂ ਕਿਹਾ ਨਹੀਂ ਭਾਈ, ਅਮਨ ਅਰੋੜਾ ਨਹੀਂ, Raman Arora ਹੈ, ਅਮਨ ਅਰੋੜਾ ਪ੍ਰਧਾਨ ਆ। ਜੀ ਢਿੱਲੋਂ ਸਾਹਿਬ।
ਦੇਖੋ, ਨਾਂ ਮਿਲਦੇ ਜੁਲਦੇ ਆ ਜੀ ਦੋਨਾਂ ਦੇ, ਅਮਨ ਤੇ ਰਮਨ।
ਹੂੰ ਹੂੰ ਜੀ।
ਕਈ ਵਾਰੀ ਜੇ ਆਪਾਂ ਰਮਨ ਵੀ ਕਹਿ ਦਈਏ ਤੇ ਸਮਝਣ ਵਾਲਾ ਸਮਝ ਜਾਂਦਾ ਵੀ ਅਮਨ।
ਹੂੰ ਹੂੰ
ਤੇ ਜਿਹੜੇ ਬੰਦੇ ਦੀ ਮਸ਼ਹੂਰੀ ਹੋਵੇ, ਜਿਹਦਾ ਨਾਂ ਵੱਡਾ ਹੋਵੇ, ਉਹਦੀ ਜਿੱਥੇ ਪਬਲਿਸਿਟੀ ਹੁੰਦੀ ਹੈ ਤੇ ਕਈ ਵਾਰੀ ਉਹਨੂੰ ਮਤਲਬ ਇਹਦਾ ਖਮਿਆਜਾ ਵੀ ਭੁਗਤਣਾ ਪੈਂਦਾ ਹੈ ਕਿ ਜੇ ਉਹਦਾ ਹਮਨਾਮ ਕੋਈ ਜਾਂ ਉਹਦੇ ਨਾਲ ਮਿਲਦੇ ਜੁਲਦੇ ਨਾਂ ਵਾਲਾ ਬੰਦਾ ਕੋਈ ਹੋਰ ਫੜਿਆ ਜਾਵੇ ਤਾਂ ਲੋਕ ਫਿਰ ਉਹਦੇ ਘਰ ਉਤਰ ਪੈਂਦੇ ਵੀ ਅਫਸੋਸ ਕਰਕੇ ਇਹ ਵੀ ਬੜੀ ਮਾੜੀ ਗੱਲ ਹੋਈ ਤੇ ਬੰਦਾ ਚੰਗਾ ਭਲਾ ਹੁੰਦਾ। ਇਹ ਜਿਹੜੇ ਹੈਗੇ ਆ Raman Arora ਸਾਹਿਬ, ਇਹ ਜਲੰਧਰ ਕੇਂਦਰੀ, ਸੈਂਟਰਲ ਜਲੰਧਰ, ਮਤਲਬ ਜਿਹੜਾ ਜਲੰਧਰ ਦਾ ਦਿਲ ਹੈ, ਉੱਥੋਂ ਦੇ ਐਮਐਲਏ ਹੈ ਔਰ ਕਾਫੀ ਪਾਪੂਲਰ ਐਮਐਲਏ।
ਹੂੰ ਹੂੰ ਜੀ। ਹੂੰ ਹੂੰ
ਇਹਨਾਂ ਤੇ ਪਹਿਲੀ ਵਾਰ ਨਹੀਂ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਉੱਤੇ ਦੋਸ਼ ਲੱਗਦੇ ਆ ਰਹੇ ਹੈ।
ਜੀ।
ਤੁਹਾਡੇ ਯਾਦ ਹੋਣਾ ਹੈ ਜਦੋਂ ਪਹਿਲਾ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋਈ ਹੈ ਔਰ ਉਹ ਬਾਈ ਇਲੈਕਸ਼ਨ ਜਿਹੜੀ ਹੈਗੀ ਆਪਣੇ ਵਕਾਰ ਦਾ ਸਵਾਲ ਬਣ ਗਈ ਸੀ ਆਮ ਆਦਮੀ ਪਾਰਟੀ ਦੀ, ਪਾਰਟੀ ਦੇ ਅੰਦਰ, ਪਾਰਟੀ ਦੇ ਵਿੱਚੋਂ ਕੌਣ ਵੱਡਾ ਤੇ ਕੌਣ ਛੋਟਾ ਹੈ।
ਹੂੰ ਹੂੰ ਜੀ।
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਨੈਸ਼ਨਲ ਲੈਵਲ ਦੇ ਆਰਗੇਨਾਈਜ਼ਿੰਗ ਸੈਕਟਰੀ ਹੈ ਮਿਸਟਰ ਸੰਦੀਪ ਪਾਠਕ, ਸੰਦੀਪ ਪਾਠਕ ਉਹਨਾਂ ਨੇ ਪਾਰਟੀ ਦੇ ਸਾਰੇ ਲੀਡਰਾਂ ਨੂੰ, ਵਰਕਰਾਂ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਸੀ।
ਹੂੰ ਹੂੰ
ਰਿਐਕਟਿਵ ਵਰਕਰ ਸੀ, ਵਲੰਟੀਅਰ, ਜਾਂ ਪੰਜਾਬੀ ਚ ਆਪਾਂ ਠੇਠ ਪੰਜਾਬੀ ਚ ਭਗਵੰਤ ਮਾਨ ਦੀ ਬੋਲੀ ਚ ਗੱਲ ਕਰੀਏ, ਭਮੱਕੜਾਂ ਦੀ।
ਹੂੰ ਹੂੰ
ਉਹ ਭਮੱਕੜਾਂ ਦੀ ਇੱਕ ਮੀਟਿੰਗ ਬੁਲਾ ਕੇ ਉਹਨਾਂ ਨੇ ਕਿਹਾ ਸੀਗਾ ਕਿ ਇਹ ਇਲੈਕਸ਼ਨ ਹੈ ਜਿਹੜੀ ਇਹ ਪਾਰਟੀ ਆਰਗੇਨਾਈਜੇਸ਼ਨ ਲੜੂਗੀ, ਆਪਾਂ ਲੜਾਂਗੇ, ਤੇ ਡਿਊਟੀਆਂ ਲਾਤੀਆਂ ਸੀ ਉਹਨਾਂ ਨੇ ਮੰਤਰੀਆਂ ਵਗੈਰਾ ਦੇ।
ਹੂੰ ਹੂੰ
ਪਰ ਇਹਨੂੰ ਭਗਵੰਤ ਸਿੰਘ ਮਾਨ ਨੇ ਚੰਗਾ ਨਹੀਂ ਸੀ ਸਮਝਿਆ ਔਰ ਸਮਝਣਾ ਚਾਹੀਦਾ ਵੀ ਨਹੀਂ ਸੀ, ਕਿਉਂਕਿ ਜੇ ਮੁੱਖ ਮੰਤਰੀ ਨੂੰ ਨਜ਼ਰਅੰਦਾਜ਼ ਕੀਤਾ ਜਾਵੇ ਤਾਂ ਇਹ ਸਮਝ ਲਓ ਵੀ ਸਾਰੀ ਸਟੇਟ ਨੂੰ ਹੀ ਨਜ਼ਰਅੰਦਾਜ਼ ਕਰਨ ਵਾਲੀ ਗੱਲ ਹੈ।
ਜੀ।
ਤੇ ਫਿਰ ਭਗਵੰਤ ਸਿੰਘ ਮਾਨ ਹੋਰਾਂ ਨੇ ਐਲਾਨ ਕਰਤਾ ਸੀ ਕਿ ਨਹੀਂ, ਇਹ ਇਲੈਕਸ਼ਨ ਜਿਹੜਾ ਹੈਗਾ ਮੈਂ ਖੁਦ ਲੜੂੰਗਾ ਔਰ ਮੈਂ ਜਲੰਧਰ ਦੇ ਵਿੱਚ ਕਿਆਮ ਕਰੂੰਗਾ, ਉੱਥੇ ਰਹੂੰਗਾ, ਉੱਥੇ ਘਰ ਲਊਂਗਾ ਤੇ ਮੈਂ ਲੋਕਾਂ ਨੂੰ ਮਿਲਿਆ ਕਰੂੰਗਾ।
ਹੂੰ ਹੂੰ
ਸੋ ਉਸ ਵੇਲੇ ਭਗਵੰਤ ਸਿੰਘ ਮਾਨ ਹੋਰਾਂ ਨੇ ਜਲੰਧਰ ਦੇ ਵਿੱਚ ਰਿਹਾਇਸ਼ ਲੈ ਵੀ ਲਈ ਸੀ ਔਰ ਆਪਣੀ ਛੋਟੀ ਜਿਹੀ ਨਵਜੰਮੀ ਬੱਚੀ ਨੂੰ ਨਾਲ ਲੈ ਕੇ ਦੋਨੋਂ ਮੀਆਂ ਬੀਬੀ, ਭਗਵੰਤ ਸਿੰਘ ਮਾਨ, ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਮਾਨ, ਇਹ ਉੱਥੇ ਚਲੇ ਗਏ ਸੀ।
ਜੀ।
ਤੇ ਉਸ ਵੇਲੇ ਤੁਸੀਂ ਦੇਖੋ ਕਿ ਕੰਪੇਨ ਜਿਹੜੇ ਹੈਗੇ ਆ, ਬੀਬੀ ਗੁਰਪ੍ਰੀਤ ਕੌਰ ਮਾਨ ਨੇ ਗਲੀਆਂ ਦੇ ਵਿੱਚ ਵੜ ਕੇ ਕੰਪੇਨ ਕੀਤੀ ਸੀ।
ਜੀ ਜੀ।
ਤਾਂ ਉਦੋਂ ਵੀ ਇਹ ਬੜੇ ਐਕਟਿਵ ਸੀ। ਮੇਰੇ ਖਿਆਲ ਨਾਲ ਜਿਹੜਾ ਮਹਿੰਦਰ ਭੱਟ ਵਾਲੀ ਕੰਪੇਨ ਹੈ, ਉਸ ਵੇਲੇ ਦੀ ਗੱਲ ਹੈ ਔਰ ਬਹੁਤ ਐਕਟਿਵ ਸੀ ਸਾਰਾ ਇਹ ਪਰਿਵਾਰ।
ਹੂੰ ਹੂੰ
ਔਰ ਇਹ ਜਿਹੜੇ Raman Arora ਸਾਹਿਬ ਆ, ਉਦੋਂ ਬੜਾ ਪਰਿਵਾਰ ਦੇ ਬੜਾ ਐਕਟਿਵ ਰਹਿੰਦੇ ਹੁੰਦੇ ਸੀ ਤੇ ਲੋਕ ਕਾਫੀ ਕਿਰਪਾ ਕਰਦੇ ਸੀ।
ਜੀ ਜੀ।
ਵਿੱਚੋਂ ਉਸ ਵੇਲੇ ਵੀ ਗੱਲਾਂ ਉੱਠੀਆਂ ਸੀ ਕਿ ਬੰਦਾ ਇਹ ਬਦਨਾਮ ਹੈ ਔਰ ਇਹਦੇ ਨਾਲ ਜਿਹੜਾ ਹੈਗਾ ਪਰਿਵਾਰ ਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਨੇੜੇ ਨਹੀਂ ਆਉਣਾ ਚਾਹੀਦਾ, ਕੱਲ੍ਹ ਨੂੰ ਕਿਤੇ ਇਹ ਕਾਲਖ ਦਾ ਟਿੱਕਾ ਨਾ ਲਵਾ ਦੇ, ਕੋਈ ਬਦਨਾਮੀ ਨਾ ਕਰਾ ਦੇ।
ਜੀ।
ਔਰ ਇਹ ਜਿਹੜੇ ਜਿਹੜੇ ਦੋਸ਼ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਹੈ ਜੱਦੀ ਸਾਹਿਬ, ਇਹ ਨਾ ਤਾਂ ਦੋਸ਼ ਕੋਈ ਨਵਾਂ ਹੈ ਤੇ ਨਾ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹਨੇ ਖਤਮ ਹੋ ਜਾਣਾ ਹੈ। ਅਸਲ ਦੇ ਵਿੱਚ ਭ੍ਰਿਸ਼ਟਾਚਾਰ ਦੇ ਕਈ ਰੂਪ ਹੈ। ਕੁਝ ਲੋਕ ਤਾਂ ਇਹ ਮੰਨਦੇ ਆ ਕਿ ਜੇ ਕਿਸੇ ਦਾ ਕਿਸੇ ਅਫਸਰ ਨੇ ਕੰਮ ਕਰਨਾ, ਉਹ ਕਹਿੰਦਾ ਦੇ ਪੈਸੇ, ਤੇਰਾ ਕੰਮ ਮੈਂ ਆਪ ਕਰੂੰਗਾ। ਤੇ ਕੁਝ ਮਾਮਲੇ ਇਹੋ ਜਿਹੇ ਹੈ ਜਿਹਨਾਂ ਮਾਮਲਿਆਂ ਦੇ ਵਿੱਚ ਇੱਕ ਵਾਤਾਵਰਨ ਬਣਾਇਆ ਜਾਂਦਾ ਹੈ। ਮਿਸਾਲ ਦੇ ਤੌਰ ਦੇ ਉੱਤੇ ਤੁਸੀਂ ਦੇਖੋ, ਮੈਂ ਪਿੱਛੇ ਜਿਹੇ ਇੱਕ ਇਹਦੇ ਤੇ ਇੱਕ ਹੋਰ ਕਿਸੇ ਪਲੇਟਫਾਰਮ ਦੇ ਉੱਤੇ ਸਪੈਸ਼ਲ ਐਪੀਸੋਡ ਕੀਤਾ ਸੀ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਆ ਯੂਟਿਊਬਰ ਹੈ ਨਾ, ਯੂਟਿਊਬਰ ਜਿਹੜੇ ਆਪਣੇ ਆਪ ਨੂੰ ਪੱਤਰਕਾਰ ਕਹਿੰਦੇ, ਇੱਕ ਤਾਂ ਯੂਟਿਊਬਰ ਉਹ ਹੈ ਜਿਹੜੇ ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਨ੍ਹਾਂ ਦਾ ਨਾਂ ਹੈ। ਇੱਕ ਹੈ ਕਿ ਬੰਦਾ ਆਪਣਾ ਹੀ ਪੇਜ ਬਣਾ ਲੈਂਦਾ, ਆਪਣੇ ਹੀ ਪੇਜ ਦਾ ਉਹਨੇ ਬਣਾ ਲੈਂਦਾ, ਲੋਗੋ ਬਣਾ ਲੈਂਦਾ ਹੈ, ਹੱਥ ਦੇ ਵਿੱਚ ਮਾਈਕ ਫੜਦਾ ਤੇ ਤੁਰ ਪੈਂਦਾ ਹੈ। ਉਹ ਇੱਕ ਨਵਾਂ ਚੱਲਣ ਚੱਲਿਆ, ਕਮਾਈ ਦਾ ਇੱਕ ਨਵਾਂ ਸਾਧਨ ਲੋਕਾਂ ਨੇ ਕੱਢਿਆ ਹੋਇਆ ਹੈ।
ਜੀ ਜੀ
ਇੱਥੇ ਹੁੰਦਾ ਕਿ ਇੱਕ ਕਾਰਪੋਰੇਸ਼ਨ ਹੋਣ, ਮਿਊਨਿਸਪਲ ਕਮੇਟੀਆਂ ਹੋਣ, ਜਿਹੜੀ ਉੱਥੋਂ ਦੀ ਬਿਲਡਿੰਗ ਬ੍ਰਾਂਚ ਹੈ, ਉਸ ਬਿਲਡਿੰਗ ਬ੍ਰਾਂਚ ਵਾਲੇ ਉਹਨਾਂ ਦੇ ਨਾਲ ਮਿਲੀ ਭੁਗਤ ਕਰ ਲੈਂਦੇ ਹੈ ਔਰ ਉਹਨਾਂ ਨੂੰ ਭੇਜ ਦਿੰਦੇ ਕਿ ਗਸ਼ਤ ਤੁਸੀਂ ਕਰ ਆਓ। ਫਿਰ ਉਹ ਸ਼ਹਿਰ ਦੇ ਵਿੱਚ ਜਾਂਦੇ ਆ ਵੱਖ-ਵੱਖ ਥਾਵਾਂ ਤੇ, ਜਿੱਥੇ ਨਵੀਂ ਉਸਾਰੀ ਹੋ ਰਹੀ ਹੁੰਦੀ ਹੈ ਜਾਂ ਜਿੱਥੇ ਕੋਈ ਥੋੜੀ ਬਹੁਤੀ ਬੰਦੇ ਨੇ ਮਤਲਬ ਆਪਣੀ ਅਲਟਰੇਸ਼ਨ ਕਰਨੀ ਹੋਵੇ, ਥੋੜਾ ਬਹੁਤਾ ਮਤਲਬ ਹੈ ਵੀ ਕੋਈ ਬਾਥਰੂਮ ਬਣਾਉਣਾ ਹੈ, ਕੋਈ ਰਸੋਈ ਬਣਾਉਣੀ ਹੈ ਜਾਂ ਉੱਪਰੋਂ ਕੁਝ ਮਤਲਬ ਘਾਟਾ ਵਾਧਾ ਕਰਨਾ ਹੋਵੇ, ਉਹ ਜਦੋਂ ਦੇਖਦੇ ਆ ਕਿ ਇੱਥੇ ਭਾਈ ਬਜਰੀ ਵੀ ਪਈ ਹੈ ਤੇ ਇੱਥੇ ਰੇਤਾ ਵੀ ਪਿਆ ਤੇ ਮਿਸਤਰੀ ਵੀ ਖੜਕਦੇ ਆ, ਤੇ ਨਾਲ ਦੀ ਨਾਲ ਹੀ ਅਗਲੇ ਨੂੰ ਕਹਿੰਦੇ ਆ ਵੀ ਹਾਂ ਭਾਈ ਗੱਲ ਕਰ। ਜੇ ਤਾਂ ਸਿਆਣਾ ਬੰਦਾ ਹੋਵੇ, ਉੱਥੇ ਮੁਕਾ ਲੇ ਤਾਂ ਗੱਲ ਠੀਕ ਹੋ ਜਾਂਦੀ ਹੈ, ਤੇ ਨਹੀਂ ਫਿਰ ਉਹ ਬਿਲਡਿੰਗ ਬ੍ਰਾਂਚ ਦੇ ਵਿੱਚ ਜਾ ਕੇ ਰਿਪੋਰਟ ਕਰ ਦਿੰਦੇ ਆ ਕਿ ਭਾਈ ਫਲਾਣੇ ਥਾਂ ਤੇ ਬੰਦਾ ਆਹ ਕਰੀ ਜਾਂਦਾ ਹੈ। ਫਿਰ ਬਿਲਡਿੰਗ ਬ੍ਰਾਂਚ ਦਾ ਇੰਸਪੈਕਟਰ ਆਉਂਦਾ ਹੈ, ਇੰਸਪੈਕਟਰ ਆ ਕੇ ਫਿਰ ਉੱਥੋਂ ਹਫਕਾ ਦਬਕਾ ਕਰਦਾ ਹੈ। ਕਈ ਵਾਰੀ ਉਹ ਕਹਿੰਦਾ ਭਾਈ ਅਸੀਂ ਤਾਂ ਚਲੋ ਸਾਡੇ ਨਾਲ ਤਾਂ ਤੁਹਾਡੀ ਮਾੜੀ ਮੋਟੀ ਜਿਹੜੀ ਕਰੋ, ਜਿਹੜਾ ਸਾਡੀ ਸੇਵਾ ਕਰੋਗੇ, ਪਰ ਮੀਡੀਆ ਵਾਲਿਆਂ ਦਾ ਕੀ ਕਰੋਗੇ? ਮੀਡੀਆ ਵਾਲੇ ਫਿਰਦੇ ਆ, ਉਹਨਾਂ ਨੂੰ ਚੁੱਪ ਕਰਾ ਲਓ, ਜੇ ਚੁੱਪ ਨਾ ਕਰਾਓਗੇ ਤਾਂ ਸਾਨੂੰ ਕਾਰਵਾਈ ਕਰਨੀ ਪੈਂਦੀ ਹੈ। ਚੰਦੀ ਸਾਹਿਬ, ਅਜਿਹਾ ਹੀ ਇੱਕ ਮਾਮਲਾ ਮੇਰੇ ਧਿਆਨ ਦੇ ਵਿੱਚ ਆਇਆ ਸੀ, ਇੱਕ NRI ਆਇਆ ਸੀ। ਉਹ NRI ਨੇ ਕਿਤੇ ਬਹੁਤ ਪਹਿਲਾਂ ਮਕਾਨ ਆਪਦਾ ਬਣਾਇਆ ਹੋਇਆ ਸੀ, ਬੜੇ ਲੰਬੇ ਸਮੇਂ ਬਾਅਦ ਆਇਆ ਸੀ। ਮਕਾਨ ਦੇ ਵਿੱਚ ਤੁਹਾਨੂੰ ਪਤਾ ਜਿਹੜਾ ਪੁਰਾਣਾ ਮਕਾਨ ਬਣਿਆ ਹੋਵੇ, ਉਹਨੂੰ ਰੰਗ ਰੋਗਨ ਕਰਨਾ ਪੈਂਦਾ ਹੈ। ਉਹ NRI ਨੇ ਆ ਕੇ ਸਿਰਫ ਰੈਨੋਵੇਸ਼ਨ ਹੀ ਸ਼ੁਰੂ ਕੀਤੀ ਸੀ ਤੇ ਰੈਨੋਵੇਸ਼ਨ ਦੇ ਵਿੱਚ ਵੀ ਲੈ ਕੇ ਆ ਗਏ ਮਿਊਨਿਸਪਲ ਕਾਰਪੋਰੇਸ਼ਨ ਦੇ ਲੋਕ। ਉਧਰ ਦੀ ਅਸੀਂ ਵਾਕਿੰਗ ਕਰਦੇ ਫਿਰਦੇ ਸੀ, ਉਹ NRI ਜਰਾ ਉੱਥੇ ਆ ਕੇ ਪਿੱਟਿਆ, ਯਾਰ ਮੇਰੇ ਨਾਲ ਆਹ ਕੁਛ ਹੁੰਦਾ ਹੈ। ਮੈਂ ਉਹ ਚੱਕ ਕੇ ਮਾਮਲਾ ਹਾਈਲਾਈਟ ਕਰਤਾ, ਮੀਡੀਆ ਚ ਆ ਗਿਆ। ਉਸ ਤੋਂ ਬਾਅਦ ਸਾਡੇ ਜਿਹੜੇ ਜਤਿੰਦਰ ਭੱਲਾ ਇੱਥੇ ਦੇ ਹੈਗੇ ਮਿਊਨਿਸਪਲ, ਸੌਰੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹਨਾਂ ਨੇ ਦਖਲ ਦੇ ਕੇ ਉਸ ਬੰਦੇ ਦਾ ਖਹਿੜਾ ਛਡਵਾਇਆ। ਸੋ ਇਹ ਇੱਕ ਸਿਸਟਮ ਹੈ ਕਰਪਸ਼ਨ ਦਾ ਵੀ ਬਿਲਡਿੰਗਾਂ ਦੇ ਜਿਹੜੇ ਜਿਹੜੇ ਇਹ ATP ਹੁੰਦੇ ਆ ਜਾਂ ਇਹ ਨਕਸ਼ਾ ਨਵੀਸ ਹੁੰਦੇ ਆ, ਬਿਲਡਿੰਗ ਬ੍ਰਾਂਚ ਵਾਲੇ ਹੁੰਦੇ ਆ, ਇਹਨਾਂ ਨੂੰ ਫਿਰ ਨਾਲ ਦੀ ਨਾਲ ਹੀ ਇਹ ਸਰਪ੍ਰਸਤੀ ਭਾਲਦੇ ਆ ਕਿ ਸਾਨੂੰ ਪੋਲੀਟੀਕਲ ਸਰਪ੍ਰਸਤੀ ਮਿਲੇ। ਉਹ ਫਿਰ ਕਿਸੇ ਨਾ ਕਿਸੇ MLA leader ਨੂੰ ਜਿਹੜਾ ਸਮਾ ਲੈਂਦੇ ਆ, ਉਹਦੇ ਨਾਲ ਇਹ ਆਪਦੀ ਗੱਲਬਾਤ ਕਰ ਲੈਂਦੇ ਆ। ਇਹਦੇ ਤੇ ਵੀ ਜਿਹੜਾ Raman Arora, ਇਹ ਤੇ ਵੀ ਇਲਜ਼ਾਮ ਇਹੀ ਹੈ ਕਿ ਜਲੰਧਰ ਦੇ ਵਿੱਚ ਇੱਕ ATP ਇਹਨਾਂ ਦੀ ਕਾਰਪੋਰੇਸ਼ਨ ਦੇ ਵਿੱਚ ਲੱਗਿਆ ਹੋਇਆ ਸੀ ਔਰ ਉਸ ATP ਦੀ ਮਿਲੀ ਭੁਗਤ ਸੀ ਇਸ ਮੰਤਰੀ ਦੇ ਨਾਲ, ਇਸ MLA ਦੇ ਨਾਲ। ATP ਕੀ ਕਰਦਾ ਕਿ ਉਹ ਇਹ ਨਹੀਂ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਰਿਕਾਰਡ ਦੇ ਵਿੱਚ ਕੋਈ ਐਂਟਰੀ ਕਰਦਾ, ਸਗੋਂ ਆਪਣੇ ਆਪ ਹੀ ਸਿੱਧੇ ਜਿਹੜੇ ਹੈਗੇ ਲੋਕਾਂ ਨੂੰ ਨੋਟਿਸ ਕੱਢ ਦਿੰਦਾ ਸੀ। ਨੋਟਿਸ ਕੱਢਦਾ ਸੀ ਜਲੰਧਰ ਜਿਹੜੇ ਹੈ ਸੈਂਟਰਲ, ਜਿਹੜੇ ਕੇਂਦਰੀ ਜਲੰਧਰ ਵਾਲਿਆਂ ਨੂੰ ਨੋਟਿਸ ਕੱਢਦਾ ਸੀ ਤੇ ਜ਼ਿਆਦਾਤਰ ਲੋਕ ਜਦੋਂ ਤੰਗ ਹੁੰਦੇ, ਕਹਿੰਦੇ ਜਾਓ ਜੀ ਐਮਐਲਏ ਕੋਲੇ। ਐਮਐਲਏ ਫਿਰ ਉਹਨਾਂ ਨੂੰ ਕਹਿੰਦਾ ਜੀ ਕੀ ਆ, ਉਹ ਫਿਰ ਕਹਿੰਦੇ ਜੀ ਤੁਸੀਂ ਕੰਮ ਤਾਂ ਗਲਤ ਕਰਦੇ ਹੋ, ATP case ਕਰੇ। ਫਿਰ ਉਹ ਕਹਿੰਦੇ ਜੀ ਸਾਡੀ ਪੈਸੇ ਦੀ ਸੌਦੇਬਾਜ਼ੀ ਕਰਵਾ ਦਿਓ। ਫਿਰ ਉਹ ਟੈਲੀਫੋਨ ਕਰ ਦਿੰਦਾ, ਪੈਸੇ ਦੀ ਸੌਦੇਬਾਜ਼ੀ ਹੋ ਜਾਂਦੀ ਤੇ ਉਹਦੇ ਵਿੱਚ ਕਹਿੰਦੇ ਆਪਸ ਵਿੱਚ ਫਿਰ ਇਹ ਲੈ ਦੇ ਕਰ ਲੈਂਦੇ ਸੀ। ਇਹ ਇਲਜ਼ਾਮ ਇਹਨਾਂ ਦੇ ਖਿਲਾਫ ਹੈ ਔਰ ਕਾਫੀ ਦਿਨ ਪਹਿਲਾਂ ਉਸ ATP ਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਰਮਨ ਅਰੋੜੇ ਦੀ ਸਿਕਿਉਰਿਟੀ ਵਾਪਸ ਲੈ ਲਈ ਸੀ, ਸਰਕਾਰੀ ਗੱਡੀ ਹੈ ਜਿਹੜੀ ਉਹ ਵੀ ਵਾਪਸ ਲੈ ਲਈ ਸੀ। ਉਦੋਂ ਲੱਗਿਆ ਸੀ ਕਿ ਕੁਛ ਨਾ ਕੁਛ ਹੋਊਗਾ, ਲੇਕਿਨ ਉਹ ਉਡੀਕ ਕੀਤੀ ਜਾ ਰਹੀ ਸੀ। ਕੱਲ ਫਿਰ ਅਲਟੀਮੇਟਲੀ ਜਦੋਂ ਸਵੇਰੇ ਉਹ ਆਪਣੇ ਘਰੋਂ ਨਿਕਲ ਰਿਹਾ ਸੀ, ਉੱਥੇ ਵਿਜੀਲੈਂਸ ਦੀ ਟੀਮ ਜਾਂਦੀ ਹੈ, ਉਹਨੂੰ ਮੋੜ ਕੇ ਘਰ ਲੈ ਜਾਂਦੀ ਹੈ। ਘਰ ਲਿਜਾ ਕੇ ਉਹਦੀ ਪੁੱਛਗਿੱਛ ਕਰਦੀ ਹੈ। ਲੰਬੀ ਪੁੱਛਗਿੱਛ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੋ ਖਬਰਾਂ ਪੁਲਿਸ ਤੇ ਆ ਰਹੀਆਂ ਸੀ ਕਿ ਜਦੋਂ ਵਿਜੀਲੈਂਸ ਟੀਮ ਗਈ ਹੈ, ਵਿਜੀਲੈਂਸ ਟੀਮ ਨੋਟ ਗਿਣਨ ਵਾਲੀ ਮਸ਼ੀਨ ਵੀ ਨਾਲ ਲੈ ਕੇ ਗਈ ਸੀ। ਇਹ ਖਬਰ ਨਹੀਂ ਹਾਲੇ ਤੱਕ ਆਈ ਕਿ ਉੱਥੇ ਕੋਈ ਨੋਟ ਵਗੈਰਾ ਬਰਾਮਦ ਹੋਏ ਕਿ ਕਿੰਨੇ ਕੁ ਬਰਾਮਦ ਹੋਏ, ਕਿੰਨੇ ਕੁ ਨਹੀਂ ਬਰਾਮਦ ਹੋਏ। ਔਰ ਸਭ ਤੋਂ ਪਹਿਲਾਂ ਇਹ ਖਬਰ ਜਿਹੜੀ ਹੈਗੀ ਹੈ, ਇਹਦੀ ਪੁਸ਼ਟੀ ਕੀਤੀ ਸੀ ਸਨੀ ਆਹਲੂਵਾਲੀਆ ਨੇ। ਸਨੀ ਆਹਲੂਵਾਲੀਆ ਜਿਹੜੇ ਹੈਗੇ ਆ, ਉਹ ਆਰਗੇਨਾਈਜੇਸ਼ਨ ਦੇ ਨਾਲ ਰਿਲੇਟਡ ਹੈ, ਆਮ ਆਦਮੀ ਪਾਰਟੀ ਦੇ ਵੱਡੇ ਆਗੂ ਹੈ। ਉਹਨਾਂ ਨੇ ਕਿਹਾ ਸੀ ਜੀ ਵੀ ਸਾਨੂੰ ਪਤਾ ਲੱਗਿਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਵਿਜੀਲੈਂਸ ਨੇ ਸ਼ਾਮ ਨੂੰ ਜਿਹੜੀ ਹੈਗੀ ਹੈ ਉਹਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਹੁਣ ਇਹ ਗ੍ਰਿਫਤਾਰੀ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਸ ਗੱਲ ਨੂੰ ਜੇ ਆਪਾਂ ਆਪਣੇ ਪੱਧਰ ਦੇ ਪਾਸੇ ਛੱਡ ਦਈਏ ਤਾਂ ਪੰਜਾਬ ਦੇ ਵਿੱਚ ਇੱਕ ਬੜਾ ਚਰਚਿਤ ਆਗੂ ਹੈ ਜਿਹਦਾ ਨਾਂ ਹੈ ਸੁਖਪਾਲ ਸਿੰਘ ਖਹਿਰਾ। ਇੱਥੇ ਬੰਦੇ ਦੋ ਹੀ ਹੈ ਪੰਜਾਬ ਦੇ ਵਿੱਚ ਜਿਹੜੇ ਖੜਕੇ ਦੜਕੇ ਵਾਲੇ ਬੰਦੇ ਆ ਪੋਲੀਟੀਕਲ, ਇੱਕ ਅਕਾਲੀ ਦਲ ਦੇ ਵਿੱਚ ਹੈ ਤੇ ਇੱਕ ਕਾਂਗਰਸ ਦੇ ਵਿੱਚ ਹੈ। ਅਕਾਲੀ ਦਲ ਵਾਲੇ ਦਾ ਨਾਂ ਹੈਗਾ ਬਿਕਰਮ ਮਜੀਠੀਆ ਤੇ ਹਰ ਇਨਫੋਰਮੇਸ਼ਨ ਬਿਕਰਮ ਮਜੀਠੀਆ ਦੇ ਕੋਲੇ ਆ ਜਾਂਦੀ ਹੈ ਤੇ ਇਧਰ ਆ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਐਕਸ ਦੇ ਉੱਤੇ ਲਿਖਿਆ, ਉਹ ਸ਼ਾਇਦ ਤੁਸੀਂ ਵੀ ਦੇਖ ਲਿਆ ਹੋਵੇ। ਉਹ ਕਹਿੰਦਾ ਜੀ ਹੁਣ ਇਹ ਦੱਸੋ ਵੀ ਭਗਵੰਤ ਸਿੰਘ ਮਾਨ ਹੋਰੀ ਰਮਨ ਅਰੋੜੇ ਦੇ ਕਿਸੇ ਫੰਕਸ਼ਨ ਦੇ ਵਿੱਚ ਨੱਚਣਗੇ ਕਦੋਂ? ਮੈਨੂੰ ਹੈਰਾਨੀ ਹੋਈ ਵੀ ਐਡਾ ਜਿਹੜਾ ਹੈਗਾ ਸੀਨੀਅਰ ਲੀਡਰ ਹੈ, ਸੀਰੀਅਸ ਵੀ ਹੈ ਇਹ ਸੁਖਪਾਲ ਸਿੰਘ ਖਹਿਰਾ, ਲਿਖੀ ਕੀ ਜਾਂਦਾ ਹੈ। ਫਿਰ ਉਹਨੇ ਥੱਲੇ ਵਿਆਖਿਆ ਦਿੱਤੀ ਹੈ। ਉਸ ਵਿਆਖਿਆ ਦੇ ਵਿੱਚ ਉਹ ਕਹਿੰਦਾ ਹੈ ਕਿ ਜਦੋਂ ਸੰਗਰੂਰ ਦੀ ਇਲੈਕਸ਼ਨ ਸੀ ਤੇ ਇਹਨਾਂ ਨੇ ਵਿਜੇ ਸਿੰਗਲਾ ਫੜ ਲਿਆ ਸੀ।
ਜੀ ਜੀ
ਸੰਗਰੂਰ ਦੀ ਇਲੈਕਸ਼ਨ ਡੇਟ ਨਹੀਂ ਆਈ ਸੀ, ਉਹ 2022 ਦੇ ਵਿੱਚ ਜਦੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣ ਗਏ ਸੀ, ਇਹਨਾਂ ਨੇ ਫਿਰ ਰਿਜ਼ਾਈਨ ਇਹਨਾਂ ਨੂੰ ਕਰਨਾ ਪੈਣਾ ਸੀ, ਪਾਰਲੀਮੈਂਟ ਦੀ ਮੈਂਬਰੀ ਤੋਂ ਇਹਨਾਂ ਨੇ ਰਿਜ਼ਾਈਨ ਕਰਤਾ ਸੀ ਔਰ ਇਹਨਾਂ ਨੇ ਉੱਥੇ ਆਪਣੀ ਪਾਰਟੀ ਦੇ ਇੱਕ ਭਮੱਕੜ ਨੂੰ ਟਿਕਟ ਦਿੱਤੀ ਸੀ ਤੇ ਉਹਦੀ ਕੰਪੇਨ ਭਗਵੰਤ ਸਿੰਘ ਮਾਨ ਨੇ ਤਾਂ ਕਰਨੀ ਕਰਨੀ ਸੀ ਕਿਉਂਕਿ ਇਹਨਾਂ ਦੀ ਆਪਣੀ ਕੰਸਟੀਚੁਐਂਸੀ ਸੀ ਔਰ ਨਾਲ ਹੀ ਜਿਹੜੇ ਹੈਗੇ ਆਪਣੇ ਕੇਜਰੀਵਾਲ ਸਾਹਿਬ ਦੀ ਕੰਪੇਨ ਦੇ ਉੱਪਰ ਆਏ ਸੀ। ਤਾਂ ਤੁਹਾਡੇ ਯਾਦ ਹੋਣਾ ਹੈ, ਉਦੋਂ ਕੇਜਰੀਵਾਲ ਸਾਹਿਬ ਤਾਂ ਜਿਹੜੀ ਹੈਗੀ ਗੱਡੀ ਦੇ ਵਿੱਚ ਖੜੇ ਸੀ ਤੇ ਭਗਵੰਤ ਸਿੰਘ ਮਾਨ ਗੱਡੀ ਦੇ ਨਾਲ ਲਮਕਣ ਲੱਗ ਗਏ ਸੀ ਬਾਰੀ ਦੇ ਵਿੱਚ। ਉਦੋਂ ਲੋਕਾਂ ਨੇ ਬੜਾ ਬੁਰਾ ਮਨਾਇਆ ਸੀ। ਉਹ ਇਲੈਕਸ਼ਨ ਫਿਰ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਹਾਰ ਗਈ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਪਹੁੰਚ ਗਏ ਸੀ ਸੰਗਰੂਰ ਹਲਕੇ ਤੋਂ।
ਬਿਲਕੁਲ ਜੀ।
ਫਿਰ ਇੱਕ ਹੋਰ ਇਲੈਕਸ਼ਨ ਆਉਂਦੀ ਹੈ, ਉਸ ਇਲੈਕਸ਼ਨ ਦੇ ਵਿੱਚ ਵੀ ਇੱਕ ਦੋ ਗ੍ਰਿਫਤਾਰੀਆਂ ਹੋਈਆਂ ਸੀ। ਉਹ ਤੋਂ ਬਾਅਦ ਫਿਰ ਇੱਕ ਜਿਹੜੀ ਹੈਗੀ ਆ ਇੱਕ ਹੋਰ ਇਨਸੀਡੈਂਟ ਵਾਪਰਦੀ ਹੈ, ਉਹ ਮੇਰੇ ਆਪਣੇ ਹਲਕੇ ਨਾਲ ਸੰਬੰਧਿਤ ਸੀ, ਮੇਰੇ ਪਿੰਡ ਨਾਲ ਸੰਬੰਧਿਤ ਹੈ, ਜਿਹੜਾ ਬਠਿੰਡਾ ਦਿਹਾਤੀ ਦਾ। ਉੱਥੋਂ ਦਾ ਇੱਕ ਐਮਐਲਏ ਸੀ, ਉਸ ਐਮਐਲਏ ਨੇ ਵੀ ਇਹੀ ਕੰਮ ਕੀਤਾ ਹੋਇਆ ਸੀ ਜਿਵੇਂ ਕਿ ਇਹਨਾਂ ਨੇ ਕੀਤਾ ਸੀ। ਉਹਨੇ ਬੀਡੀਓ ਨਾਲ ਗੱਲ ਕੀਤੀ ਹੋਈ ਸੀ ਕਿ ਕੋਈ ਵੀ ਪੇਮੈਂਟ ਜੇ ਪੰਚਾਇਤ ਤੋਂ ਕਰਨੀ ਹੋਵੇ, ਕਿਸੇ ਵੀ ਪੰਚਾਇਤ ਤੋਂ ਕਰਨੀ ਹੋਵੇ, ਉਹ ਮੇਰੇ ਇਜਾਜ਼ਤ ਤੋਂ ਬਗੈਰ ਨਹੀਂ ਕਰਦੀ। ਮੇਰੇ ਪਿੰਡ ਦੀ ਪੰਚਾਇਤ ਜਿਹੜੀ ਸੀ ਜੀ, ਉਹਦੀ ਸਰਪੰਚ ਇੱਕ ਲੜਕੀ ਸੀ ਔਰ ਉਹ ਬੜੀ ਪੜ੍ਹੀ ਲਿਖੀ ਲੜਕੀ ਸੀਗੀ। ਡਿਵੈਲਪਮੈਂਟ ਉਹਨੇ ਕਰਵਾਈ, ਕਿਉਂਕਿ ਜਦੋਂ ਕੰਮ ਸ਼ੁਰੂ ਹੋ ਗਏ, ਉਹਨਾਂ ਨੇ ਆਪਣੀ ਪ੍ਰਪੋਜ਼ਲ ਭੇਜਤੀ, ਕੰਮ ਕਰਵਾ ਵੀ ਦਿੱਤਾ ਔਰ ਉਹਨਾਂ ਨੇ ਜਿਹੜੇ ਹੈਗੇ ਇਹਨਾਂ ਦੀ ਤੁਹਾਡਾ ਟੈਕਨੀਕਲ ਵਿੰਗ ਹੁੰਦਾ, ਟੈਕਨੀਕਲ ਵਿੰਗ ਵਾਲਿਆਂ ਨੇ ਆ ਕੇ ਮਿੰਤੀਆਂ ਕੀਤੀਆਂ ਕਰ ਲਈਆਂ, ਪੇਮੈਂਟ ਬਣਾਤੀ ਕਿ ਸਹੀ ਪੇਮੈਂਟ ਨਹੀਂ ਬਣਦੀ ਹੈ। ਉਹ ਪੇਮੈਂਟ ਬਣ ਗਈ, ਪੇਮੈਂਟ ਮਨਜ਼ੂਰ ਹੋ ਕੇ ਆ ਵੀ ਪਈ ਵੀ ਸੀ, ਪੰਚਾਇਤ ਦੇ ਖਾਤੇ ਦੇ ਵਿੱਚ ਪਈ ਸੀ, ਉਹ ਵੀ ਸੀ। ਪਰ ਇੱਥੇ ਇੱਕ ਨਵਾਂ ਤਰੀਕਾਕਾਰ ਹੁੰਦਾ ਕਿ ਜਦੋਂ ਪੰਚਾਇਤ ਦੇ ਖਾਤੇ 'ਚ ਪੈਸੇ ਕਢਵਾਉਣੇ ਹੋਣ ਤਾਂ ਤਿੰਨ ਲੋਕ ਹੁੰਦੇ ਆ, ਇੱਕ ਸਰਪੰਚ ਹੋ ਗਿਆ, ਇੱਕ ਬੀਡੀਓ ਹੋ ਗਿਆ ਤੇ ਇੱਕ ਪੰਚਾਇਤ ਸੈਕਟਰੀ। ਇਹ ਤਿੰਨਾਂ ਨੇ ਤਿੰਨੇ ਦੇ ਕੋਈ ਆਪਣਾ ਮਤਲਬ ਜਿਹੜਾ ਹੈਗਾ ਸਾਂਝਾ ਉਹ ਸਿਸਟਮ ਕਰਨਗੇ, ਤਿੰਨਾਂ ਨੂੰ ਜਿਹੜਾ ਸਿਸਟਮ ਦਬਾਉਣਾ ਪੈਂਦਾ ਹੈ, ਫਿਰ ਜਾ ਕੇ ਉਹ ਪੇਮੈਂਟ ਨਿਕਲਦੀ ਹੈ। ਉਹ ਸਰਪੰਚ ਤੇ ਉਹਦੇ ਘਰ ਵਾਲਾ ਵਾਰ-ਵਾਰ ਜਾਣ ਕੇ ਜੀ ਇਹ ਸਾਨੂੰ ਇਜਾਜ਼ਤ ਦਿਓ, ਕੱਢੋ। ਬੀਡੀਓ ਕਹੇ ਵੀ ਐਮਐਲਏ ਨਾਲ ਗੱਲ ਕਰ ਲਓ, ਐਮਐਲਏ ਨਾਲ ਗੱਲ ਕਰਤੀ ਤਾਂ ਐਮਐਲਏ ਕਹਿੰਦਾ ਜੀ 20% ਦਿਓ ਮੈਨੂੰ। 25 ਕੁ ਲੱਖ ਰੁਪਏ ਦਾ ਮਾਮਲਾ ਸੀ, ਫਿਰ 5 ਲੱਖ ਰੁਪਈਆ ਦੇ ਵਿੱਚ ਸੌਦੇਬਾਜ਼ੀ ਹੋ ਗਈ ਸੀ ਤੇ ਪੈਸੇ ਲੈਂਦਾ ਹੋਇਆ ਐਮਐਲਏ ਦਾ ਪ੍ਰਾਈਵੇਟ ਜਿਹੜਾ ਸੀ ਇੱਕ ਪੀਏ, ਉਹ ਫੜਿਆ ਗਿਆ ਸੀ। ਜਿਹਦੀ ਰਿਕਾਰਡਿੰਗ ਉਸ ਵੇਲੇ ਵੀ ਮੌਕੇ ਤੇ ਸੀ, ਐਮਐਲਏ ਦੇ ਕੋਲ ਹੀ ਫੜਿਆ ਗਿਆ ਸੀ ਔਰ ਐਮਐਲਏ ਦੀ ਵੀ ਰਿਕਾਰਡਿੰਗ ਸੀ ਪੈਸੇ ਮੰਗਣ ਦੀ। ਪਰ ਇਹਨਾਂ ਦੋਨਾਂ ਤਿੰਨਾਂ ਕੇਸਾਂ ਦੇ ਵਿੱਚ ਦੇਖੋ, ਫੌਜਾ ਸਿੰਘ ਸਰਾਰੀ ਹੁੰਦੇ ਸੀ ਥਾਣੇਦਾਰ, ਉਹ ਵੀ ਜਿਹੜੇ ਇਸ ਤਰ੍ਹਾਂ ਉਹਨਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਸੀ, ਉਹਨਾਂ ਨੂੰ ਵੀ ਹਟਾਤਾ ਸੀ।
ਬਿਲਕੁਲ ਜੀ,
ਕਈਆਂ ਦੇ ਖਿਲਾਫ ਹੋਰ ਵੀ ਇਲਜ਼ਾਮ ਲੱਗੀ ਜਾਂਦੇ ਆ, ਪਰ ਉਹਨਾਂ ਨੂੰ ਨਹੀਂ ਹਟਾਇਆ। ਹੁਣ ਕਿਉਂਕਿ ਜਿਹੜੀ ਹੈਗੀ ਹੈ ਲੁਧਿਆਣੇ ਦੀ ਚੋਣ ਆ ਗਈ ਸੁਖਪਾਲ ਸਿੰਘ ਖਹਿਰਾ ਨੇ ਲਿਖਿਆ ਕਿ ਲੁਧਿਆਣੇ ਦੀ ਚੋਣ ਤੋਂ ਪਹਿਲਾਂ ਇੱਕ ਬੰਦੇ ਦੀ ਹੋਰ ਬਲੀ ਲੈ ਲਈ।
ਜੀ,
ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਕਿੰਨਾ ਕੁ ਕਰਪਟ ਹੈ, ਕਿੰਨਾ ਕੁ ਨਹੀਂ ਕਰਪਟ, ਇਲਜ਼ਾਮ ਲੱਗਦੇ ਹੈ। ਲੇਕਿਨ ਲੁਧਿਆਣੇ ਦੀ ਜਿਹੜੀ ਇਲੈਕਸ਼ਨ ਆ ਉਹ ਬੜੀ ਮਤਲਬ ਕਹਿ ਸਕਦੇ ਹਾਂ ਆਪਾਂ ਆਮ ਆਦਮੀ ਪਾਰਟੀ ਦੀ, ਜਿਵੇਂ ਆਪਾਂ ਕਹਿੰਦੇ ਹਾਂ ਜਾਨ ਤੋਤੇ 'ਚ ਹੈ, ਉਹ ਤੋਤੇ ਵਾਲੀ ਗੱਲ ਹੈ। ਅਗਰ ਲੁਧਿਆਣੇ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਪੜਤ ਰਹਿ ਜੂਗੀ। ਜੇ ਉੱਥੋਂ ਲੁਧਿਆਣੇ ਦੀ ਉਹ ਸੀਟ ਨਹੀਂ ਜਿੱਤਦੇ ਤਾਂ ਫਿਰ ਨਤੀਜਾ ਹੈ ਕਿ 2027 ਦੇ ਵਿੱਚ ਕੱਖ ਨਹੀਂ ਬਣਦਾ। ਸੋ ਸਾਰਾ ਜ਼ੋਰ ਲੱਗਿਆ ਹੋਇਆ ਹੈ, ਇਸੇ ਕਰਕੇ ਜਿਹੜੀ ਹੈਗੀ ਹੈ ਇਹਦੀ ਗ੍ਰਿਫਤਾਰੀ ਹੋਈ ਹੈ। ਪਰ ਗੱਲ ਇਹ ਹੈ ਕਿ ਜਿਹੜੀਆਂ ਪਹਿਲੀਆਂ ਦੋ ਗ੍ਰਿਫਤਾਰੀਆਂ ਹੋਈਆਂ ਦੋਨਾਂ ਐਮਐਲਏ ਦੀਆਂ ਚਾਹੇ ਸਾਡੇ ਵਾਲੇ ਦੀ ਹੋਈ ਹੋਵੇ ਅਮਿਤ ਰਤਨ ਦੀ ਤੇ ਚਾਹੇ ਵਿਜੇ ਸਿੰਗਲਾ ਦਾ ਵਜ਼ੀਰ ਹੁੰਦਾ ਸੀ ਵਿਜੇ ਸਿੰਗਲਾ ਦੀ ਜਦੋਂ ਗ੍ਰਿਫਤਾਰੀ ਹੋਈ ਆ, ਮੁੱਖ ਮੰਤਰੀ ਨੇ ਆਪਣੀ ਰਿਹਾਇਸ਼ ਤੇ ਕਰਵਾਈ ਸੀ।
ਜੀ, ਜੀ, ਬਿਲਕੁਲ ਜੀ।
ਵਿਜੇ ਸਿੰਗਲਾ ਨੂੰ ਬੁਲਾਇਆ, ਉਹਦੇ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਬੁਲਾਇਆ, ਫਿਰ ਉਹਨਾਂ ਨੇ ਨਾਲ ਦੀ ਨਾਲ ਇੱਕ ਵੀਡੀਓ ਬਣਾਈ ਤੇ ਵੀਡੀਓ ਪਾਈ ਕਿ ਮੇਰੇ ਕੋਲੇ ਸਬੂਤ ਹੈਗੇ ਆ, ਮੇਰੇ ਕੋਲੇ ਮੰਨ ਗਿਆ ਵਿਜੇ ਸਿੰਗਲਾ, ਆਡੀਓ ਵੀਡੀਓ ਮੇਰੇ ਕੋਲੇ ਹੈਗੀ ਹੈ ਤੇ ਆਹ ਲਓ ਜੀ, ਅਸੀਂ ਇਹਨੂੰ ਟੱਕਦਾ ਤੇ ਉਹਨੂੰ ਫੜ ਕੇ ਪੁਲਿਸ ਨੂੰ ਕਹਿੰਦਾ ਇਹਨੂੰ ਲੈ ਜਾਓ, ਪੁਲਿਸ ਫੜ ਕੇ ਲੈ ਗਈ।
ਜੀ।
ਪਰ ਚੰਦੀ ਸਾਹਿਬ, ਤੁਸੀਂ ਹੁਣ ਦੇਖਿਆ ਹੋਣਾ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਮੈਂ ਉੱਥੇ ਤੋੜਾ ਝਾੜਦਾ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਲਿਖਿਆ ਨਾ ਕਿ ਮੁੱਖ ਮੰਤਰੀ ਸਾਹਿਬ ਤੇ ਪਰਿਵਾਰ ਨੱਚੂਗਾ ਕਦੋਂ ਰਮਨ ਅਰੋੜੇ ਦੇ ਪਰਿਵਾਰ ਨਾਲ ਉਹਦੀ ਇੱਕ ਤਸਵੀਰ ਹੈ ਉਹਨਾਂ ਨੇ ਆਪਣੇ ਉਹਦੇ ਤੇ ਐਕਸ ਦੇ ਉੱਤੇ ਪਾਈ ਵੀ ਕਿ ਸਿੰਗਲਾ ਸਾਹਿਬ, ਵਿਜੇ ਸਿੰਗਲਾ ਸਾਹਿਬ ਦੇ ਪਰਿਵਾਰ ਦੇ ਵਿੱਚ ਕੋਈ ਖੁਸ਼ੀ ਦਾ ਮੌਕਾ ਹੈ ਔਰ ਉਸ ਖੁਸ਼ੀ ਦੇ ਮੌਕੇ ਦੇ ਵਿੱਚ ਮੁੱਖ ਮੰਤਰੀ ਪਰਿਵਾਰ ਵੀ ਸ਼ਾਮਲ ਹੁੰਦਾ ਹੈ ਤੇ ਮਾਨ ਸਾਹਿਬ ਦੇ ਮਾਤਾ ਜੀ ਜਿਹੜੇ ਹੈਗੇ ਆ, ਉਹ ਸਿੰਗਲਾ ਸਾਹਿਬ ਦੇ ਨਾਲ ਡਾਂਸ ਕਰੀ ਜਾਂਦੇ, ਖੁਸ਼ੀ ਮਨਾ ਰਹੇ।
ਜੀ, ਜੀ,
ਹੁਣ ਤੁਸੀਂ ਦੇਖੋ ਕਿ ਸਿੰਗਲਾ ਸਾਹਿਬ ਨੂੰ ਵਜ਼ਾਰਤ ਤੋਂ ਜ਼ਰੂਰ ਹਟਾਤਾ, ਨਾ ਤਾਂ ਉਹਨੂੰ ਆਮ ਆਦਮੀ ਪਾਰਟੀ ਨੇ ਕੱਢਿਆ।
ਬਿਲਕੁਲ ਜੀ।
ਤੇ ਨਾ ਹੀ ਮਤਲਬ ਜਿਹੜਾ ਹੈਗਾ ਉਹਦੇ ਨਾਲੋਂ ਨਾਤਾ ਤੋੜਿਆ, ਉਹ ਸਾਰੀਆਂ ਮੀਟਿੰਗਾਂ ਜਾਂਦਾ, ਸਭ ਕੁਝ ਜਾਂਦਾ ਹੈ। ਇਸੇ ਤਰੀਕੇ ਨਾਲ ਅਮਿਤ ਰਤਨ ਜਿਹੜਾ ਉਹ ਵੀ ਪਾਰਟੀ ਦੇ ਵਿੱਚ ਸਨਮਾਨਯੋਗ ਆ, ਉਹਦੇ ਦੇ ਉੱਤੇ ਬਰਕਰਾਰ ਹੈ, ਬੈਠਾ ਉਹ ਵੀ, ਇਸ ਗੱਲ ਦੇ ਉੱਤੇ ਤੇ ਕੋਈ ਸ਼ੱਕ ਹੀ ਹੈ ਨਹੀਂ। ਉਹਨਾਂ ਨਾਲੋਂ ਆਮ ਆਦਮੀ ਪਾਰਟੀ ਨਾਤਾ ਕਿਉਂ ਨਹੀਂ ਤੋੜਦੀ? ਵਿਜੀਲੈਂਸ ਨੇ ਆਪਣਾ ਕੰਮ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਸੱਚਾ ਜਾਂ ਝੂਠਾ, ਇਹ ਫੈਸਲਾ ਹੋਣਾ ਅਦਾਲਤ ਦੇ ਵਿੱਚ। ਲੇਕਿਨ ਜਿਹੜੀ ਪਾਰਟੀ ਭਮੱਕੜਾਂ ਦੀ ਪਾਰਟੀ ਹੈ, ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੇ ਵਿੱਚੋਂ ਪੈਦਾ ਹੋਈ ਹੈ, ਭ੍ਰਿਸ਼ਟਾਚਾਰ ਦੀ ਜਿਹੜੀ ਆਪਾਂ ਕਹਿ ਦਈਏ ਕੰਧ ਹੈ, ਉਹਦੀ ਸਫਾਈ ਕਰਨ ਵਾਸਤੇ ਪੈਦਾ ਹੋਈ ਹੈ, ਜਿਨ੍ਹਾਂ ਨੇ ਕੰਪੇਨ ਅਗੇਂਸਟ ਕਰਪਸ਼ਨ ਦੇ ਵਿੱਚ ਇੱਕ ਬੁੱਢੇ ਨੂੰ ਲਿਆ ਕੇ ਉਹ ਮਹਾਰਾਸ਼ਟਰ ਦੇ ਵਿੱਚੋਂ ਅੰਨਾ ਹਜ਼ਾਰੇ ਨੂੰ ਫਰਸ਼ ਦੇ ਉੱਤੇ ਵਹਾਤਾ ਸੀ। ਇਸ ਢੰਗ ਦੇ ਨਾਲ ਜਿਹੜੀ ਪਾਰਟੀ ਆਈ ਆ, ਉਹ ਘੱਟੋ ਘੱਟ ਭ੍ਰਿਸ਼ਟਾਚਾਰੀ ਬੰਦਿਆਂ ਨਾਲ ਤਾਂ ਆਪਦਾ ਨਾਤਾ ਤੋੜੇ, ਉਹਨਾਂ ਨੂੰ ਪਾਰਟੀ ਚੋਂ ਕੱਢਦੀ ਕਿਉਂ ਨਹੀਂ?
ਬਿਲਕੁਲ।
ਜਦੋਂ ਉਹਨਾਂ ਨੂੰ ਪਾਰਟੀ ਚੋਂ ਨਹੀਂ ਕੱਢਦੀ ਤੇ ਫਿਰ ਸੁਖਪਾਲ ਸਿੰਘ ਖਹਿਰਾ ਹੋਵੇ ਜਾਂ ਬਿਕਰਮ ਮਜੀਠੀਆ ਹੋਵੇ, ਜਿਹੜੇ ਉਹਨਾਂ ਵੱਲੋਂ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਹੈ ਜਾਂ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ, ਉਹਨਾਂ ਇਲਜ਼ਾਮਾਂ ਦੇ ਵਿੱਚ ਕੁਝ ਦਮ ਲੱਗਦਾ ਹੈ ਕਿ ਜਿਹੜੇ ਹਾਥੀ ਦੇ ਦੰਦ ਹੈ ਉਹ ਖਾਣ ਦੇ ਹੋਰ ਹੈ, ਦਿਖਾਉਣ ਦੇ ਹੋਰ ਹੈ। ਚੋਣ ਤੋਂ ਪਹਿਲਾਂ ਇੱਕ ਜਿਹੜਾ ਹੈਗਾ ਸਿਸਟਮ ਬਣਾਉਣਾ ਹੁੰਦਾ ਕਿ ਆਹ ਦੇਖੋ ਜੀ, ਅਸੀਂ ਆਹ ਭ੍ਰਿਸ਼ਟਾਚਾਰੀ ਨੂੰ ਫੜਨਾ। ਤੇ ਕੱਲ੍ਹ ਵੀ ਮਾਨ ਸਾਹਿਬ ਦੀ ਵੀਡੀਓ ਆ ਗਈ ਕਿ ਕੋਈ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ, ਛੱਡਦੇ ਨਹੀਂ ਅਸੀਂ ਭ੍ਰਿਸ਼ਟਾਚਾਰੀ ਨੂੰ। ਤੇ ਭ੍ਰਿਸ਼ਟਾਚਾਰ ਹੁਣ ਕੀ ਪੰਜਾਬ ਦੇ ਵਿੱਚ ਖਤਮ ਹੋ ਗਿਆ? ਤੁਸੀਂ ਕਿਤੇ ਵੀ ਜਾਂਦੇ ਸਗੋਂ ਭ੍ਰਿਸ਼ਟਾਚਾਰ ਦਾ ਰੇਟ ਵੱਧ ਗਿਆ।
ਬਿਲਕੁਲ।
ਪਹਿਲਾਂ ਉਹ ਕਹਿੰਦੇ ਸਿੱਧਾ ਭ੍ਰਿਸ਼ਟਾਚਾਰ ਆ ਜਿਹੜੇ ਲੈਣ ਵਾਲੇ ਸੀ, ਭ੍ਰਿਸ਼ਟ ਬੰਦੇ ਸੀ, ਆਪ ਕਰਦੇ ਹੁੰਦੇ ਸੀ ਅਫਸਰ ਕਰਮਚਾਰੀ। ਹੁਣ ਜੇ ਉਹ ਲੈਂਦੇ ਤਾਂ ਉਹ ਕਹਿੰਦੇ ਜੀ ਦੁੱਗਣਾ ਤਿੱਗਣਾ ਦਿਓ। ਤੇ ਜੇ ਬੰਦਾ ਇਤਰਾਜ਼ ਕਰਦਾ ਵੀ ਇਹ ਕੀ ਕਰਦੇ ਹੋ, ਉਹ ਕਹਿੰਦੇ ਜੀ ਹੁਣ ਰਿਸਕ ਫੈਕਟਰ ਹੈ ਜਿਹੜਾ, ਕਿਉਂਕਿ ਫੜਾ ਫੜਾਈ ਹੋਊਗੀ, ਫਿਰ ਵਿਜੀਲੈਂਸ ਵਾਲਿਆਂ ਨੂੰ ਵੀ ਦੇਣਾ ਪੈਣਾ ਤੇ ਲੀਡਰਾਂ ਨੂੰ ਵੀ ਦੇਣਾ ਪੈਣਾ। ਇਸ ਕਿਸਮ ਦੇ ਹਾਲਾਤ ਹੈ ਤੇ ਇਹਨਾਂ ਤੇ ਹੁਣ ਦੇਖਦੇ ਹਾਂ ਵੀ ਲੁਧਿਆਣੇ ਦੀ ਇਲੈਕਸ਼ਨ ਦਾ ਬਣਦਾ ਕੀ ਹੈ। ਪਰ ਵੱਖਰੀ ਗੱਲ ਇਹ ਹੈ ਕਿ ਜਿਹੜੇ ਜਿਹੜੇ ਦੋ ਮੁਕੱਦਮੇ ਦਰਜ ਹੋਏ ਹੈ ਪਹਿਲਾਂ, ਚਾਹੇ ਅਮਿਤ ਰਤਨ ਐਮਐਲਏ ਦਿਹਾਤੀ ਬਠਿੰਡਾ, ਚਾਹੇ ਵਿਜੇ ਸਿੰਗਲਾ, ਉਹਨਾਂ ਦੀ ਅਜੇ ਪ੍ਰੋਸੀਕਿਊਸ਼ਨ ਸਟਾਰਟ ਨਹੀਂ ਹੋਈ, ਜਿਹਨੂੰ ਆਪਾਂ ਕਹਿ ਦਿੰਦੇ ਜਿਹੜੀ ਟ੍ਰਾਇਲ ਹੈ, ਉਹਨਾਂ ਦੀਆਂ ਗਵਾਹੀਆਂ ਵਗੈਰਾ ਨਹੀਂ ਹੋਈਆਂ। ਚਲਾਨ ਜ਼ਰੂਰ ਪੇਸ਼ ਕਰਤੇ, ਲੇਕਿਨ ਚਲਾਨਾਂ ਦੇ ਵਿੱਚ ਅੜਿੱਕੇ ਲਾਤੇ। ਅੜਿੱਕੇ ਇਹੋ ਜਿਹੇ ਲਾਏ ਆ ਕਿ ਮਤਲਬ ਹੈ ਵੀ ਉਹ ਕੇਸ ਗਾਂਹ ਹੀ ਨਹੀਂ ਚੱਲ ਸਕਦਾ। ਤੇ ਮੇਰਾ ਕਹਿਣਾ ਵੀ ਸਰਕਾਰ ਦੀ ਜਿਹੜੀ ਹੈ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸ਼ਾਇਦ ਉਹਨਾਂ ਨੂੰ ਕਲੀਨ ਚਿੱਟ ਨਾ ਮਿਲਦੀ, ਇਹ ਹਾਲਤ ਬਣੀ ਹੋਈ ਹੈ ਜੀ।
ਹਾਂ।